ਅੱਜ ਪੰਜਾਬੀ ਅਦਬ ਲਈ ਨਹੀਂ, ਸਾਰੇ ਪੰਜਾਬੀ ਜਗਤ ਲਈ ਇੰਨੀ ਕੁ ਜ਼ਿਆਦਾ ਉਦਾਸ ਅ, ਇਹ ਦੁਪਹਿਰ ਹੈ ਜਿਹਦਾ ਸ਼ਬਦਾਂ 'ਚ ਵਰਣਨ ਨਹੀਂ ਹੋ ਸਕਦਾ। ਸ਼ਬਦਾਂ ਦੀ ਅ, ਛਾਵੇਂ ਰਹਿਣ ਵਾਲੇ ਸੁਰਜੀਤ ਪਾਤਰ, ਉਹਨਾਂ ਵਾਸਤੇ ਕਹਿਣ ਵਾਸਤੇ ਸਾਡੇ ਕੋਲ ਜਿਹੜੇ ਸ਼ਬਦ ਮੁੱਕਦੇ ਦਿਖਾਈ ਦੇ ਰਹੇ। ਮੈਂ ਸਮਝਦਾ ਕਿ ਅ, ਪੰਜਾਬੀ ਅਦਬ ਦੇ ਇਤਿਹਾਸ ਵਿੱਚ ਅ, ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਜੇ ਕਿਸੇ ਨੂੰ ਸਮੁੱਚੇ ਪੰਜਾਬੀ ਜਗਤ ਨੇ ਦੋਨੇ ਬਾਹਾਂ ਖੋਲ੍ਹ ਕੇ ਮੁਹੱਬਤ ਦਿੱਤੀ ਹੈ ਤੇ ਉਹ ਸੁਰਜੀਤ ਪਾਤਰ ਹੈ। ਅ, ਜਾਣਾ ਉਹਨਾਂ ਦਾ ਬੇਵਕਤ ਹੈ। ਅ, ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਅਸੀਂ ਉਹਨਾਂ ਦੇ ਸਮਕਾਲ ਵਿੱਚ ਵਿਚਰਦੇ ਸਾਂ, ਪਰ ਹੁਣ ਜਦੋਂ ਉਹ ਨਹੀਂ, ਸਰੀਰਕ ਤੌਰ ਦੇ ਉੱਤੇ ਉਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਏ ਨੇ, ਉਹਨਾਂ ਦੇ ਸ਼ਬਦ ਜਿਉਂਦੇ ਰਹਿਣਗੇ। ਉਹਨਾਂ ਨੇ ਇਹ ਗੱਲ ਆਪਣੀ ਕਵਿਤਾ ਦੇ ਵਿੱਚ ਵੀ ਵਾਰ-ਵਾਰ ਕਹੀ ਹੈ। ਸੋ ਅੱਜ ਅ, ਸੱਚਮੁੱਚ ਹੀ ਦਿਲ ਬਹੁਤ ਉਦਾਸ ਹੈ। ਬਹੁਤ ਵੱਡਾ ਸਦਮਾ ਕੇਵਲ ਪੰਜਾਬੀ ਸ਼ਾਇਰੀ ਨੂੰ ਨਹੀਂ, ਸਮੁੱਚੇ ਪੰਜਾਬੀ ਚਿੰਤਨ ਨੂੰ ਵੀ ਇਹਦਾ ਬਹੁਤ ਅ, ਵੱਡਾ ਘਾਟਾ ਹੈ ਤੇ ਪੰਜਾਬੀ ਬੰਦੇ ਵਾਸਤੇ ਵੀ ਜਿਹੜਾ ਕਿਤੇ ਨਾ ਕਿਤੇ ਇੱਕ ਖੜੋਤ ਦੀ ਸਥਿਤੀ ਬਣ ਗਈ ਹੈ। ਸ਼ਬਦ ਅੱਗੇ ਤੁਰਨਗੇ, ਪਾਤਰ ਸਾਹਿਬ ਵੀ ਸਾਡੇ ਅੰਗ ਸੰਗ ਰਹਿਣਗੇ, ਇਸ ਗੱਲ ਦਾ ਸਾਨੂੰ ਯਕੀਨ ਹੈ। ਸ਼ੁਕਰੀਆ।